ਮੇਰਾ ਨਾਮ ਸਿਤਾਰਾ ਸਿੰਘ ਡਲੀਰੀ, ਕੋਰ ਕਮੇਟੀ ਮੈਂਬਰ, ਕਿਸਾਨ ਮੋਰਚਾ, ਭਾਰਤੀ ਜਨਤਾ ਪਾਰਟੀ।
ਤੇ ਅੱਜ ਜਿਹੜਾ ਤੁਸੀਂ ਇਕੱਠ ਕੀਤਾ ਹੈ ਪਿੰਡ ਦੇ ਵਿੱਚ, ਇਹ ਕਿਵੇਂ ਇਹਨੂੰ ਲੈਂਦੇ ਹੋ?
ਦੇਖੋ ਜੀ, ਇਕੱਠ ਨਹੀਂ, ਹੜ੍ਹ ਹੀ ਆ ਜਾਂਦਾ। ਮੋਦੀ ਸਾਹਿਬ ਦੇ ਲੋਕ ਫੈਨ ਹੋ ਗਈ ਜਨਤਾ, ਕਿਉਂ ਜਨਤਾ ਨੂੰ ਵਿਸ਼ਵਾਸ ਆ ਚੁੱਕਾ ਪਿਆ ਤੇ ਵੀ ਜੇ ਸਾਡਾ ਕੋਈ ਮਸਲਾ ਹੱਲ ਕਰਾ ਸਕਦਾ ਤੇ ਉਹ ਮੋਦੀ ਸਾਹਿਬ ਕਰਾ ਸਕਦੇ ਨੇ। ਤੇ ਉਹ ਦੋ ਸੌ ਸੱਠ ਸਕੀਮਾਂ ਆਈਆਂ, ਜਿਹਦੇ ਵਿੱਚ ਹਾਲੀ ਚਾਰ ਲਾਗੂ ਹੋਈਆਂ, ਪੰਜ ਦੋ ਸੌ ਪਚਵੰਜਾ ਲਾਗੂ ਹੋਣ ਵਾਲੀਆਂ ਵਾ।
ਤੇ ਇਹ ਕਿੰਨੇ ਜਿਹੜੇ ਪਰਿਵਾਰ ਅੱਜ ਸ਼ਾਮਲ ਹੋਏ?
ਆ ਸਾਰਾ ਵਿਹੜਾ ਜਿੰਨਾ ਇਸ ਪਿੰਡ ਦੇ ਮਾਨਕਪੁਰੇ 'ਚ ਸਾਰਾ ਵਿਹੜਾ ਹੈਗਾ, ਸਾਰਾ ਹੀ ਭਾਜਪਾ ਭਾਰਤੀ ਜਨਤਾ ਪਾਰਟੀ ਨਾਲ ਚੜ ਗਿਆ ਜੀ।
ਕੀ ਵਿਸ਼ਵਾਸ ਦਵਾਇਆ ਤੁਸੀਂ ਇਹਨਾਂ ਨੂੰ?
ਹਾਂਜੀ, ਵਿਸ਼ਵਾਸ ਇਹ ਦਵਾਇਆ ਵੀ ਜੋ ਵੀ ਸੈਂਟਰ ਦੀਆਂ ਸਾਡੀਆਂ ਸਕੀਮਾਂ, ਕਣਕਾਂ, ਕੋਠੇ, ਨਰੇਗਾ, ਬੱਚਿਆਂ ਨੂੰ ਦਸ ਪੜ੍ਹਿਆਂ ਨੂੰ ਬਿਊਟੀ ਪਾ ਜੋ ਵੀ ਆਈਆਂ, ਉਹ ਸਭ ਮੁਹੱਈਆ ਸਿੱਧੀਆਂ ਕਰਾਈਆਂ ਜਾਣਗੀਆਂ।
ਕੀ ਵਿਸ਼ਵਾਸ ਦਵਾਇਆ ਜੀ ਇਹਨਾਂ ਨੂੰ?
ਹੁਣ ਵਿੱਚ ਕੋਈ ਵੀ ਵਿੱਚ ਵਿਚੋਲਾ ਨਹੀਂ ਲਿਆ ਜਾਊਗਾ ਤੇ ਇਸ ਪਿੰਡ ਦਾ ਹਰਪ੍ਰੀਤ ਸਿੰਘ ਹੈਪੀ ਮੁੰਡਾ ਹਰਪ੍ਰੀਤ ਆ, ਇਹ ਪਿੰਡ ਨੂੰ ਹੈਂਡਲ ਕਰੂਗਾ, ਸਾਰੇ ਬੰਦਿਆਂ ਦੇ ਕੰਮ ਕਰਾਊਗਾ, ਮੋਢੇ ਨਾਲ ਮੋਢਾ ਨਾਲ ਲਾ ਕੇ ਚੱਲੂਗਾ।
ਹਾਂਜੀ ਵੀਰ ਜੀ, ਕੀ ਆਪਣਾ ਨਾਮ ਆ, ਕਿਹੜਾ ਪਿੰਡ ਆ?
ਜੀ ਪਿੰਡ ਮਾਣਕਪੁਰਾ, ਹਰਪ੍ਰੀਤ ਹੈਪੀ ਨਾਮ ਮੇਰਾ ਜੀ, ਹਲਕਾ ਇੰਚਾਰਜ ਖੇਮਕਰਨ ਵਾਲਮੀਕ ਸਭਾ ਦਾ ਪ੍ਰਧਾਨ ਹੈ ਜੀ।
ਤੇ ਅੱਜ ਤੁਸੀਂ ਜਿਹੜਾ ਇਕੱਠ ਕੀਤਾ ਹੈ, ਕੀ ਕਹਿਣਾ ਚਾਹੋਗੇ? ਕਿਹੜੀ ਪਾਰਟੀ ਸ਼ਾਮਲ ਹੋਏ, ਕਿੰਨੇ ਪਰਿਵਾਰ ਸ਼ਾਮਲ ਹੋਏ?
ਘੱਟ ਤੋਂ ਘੱਟ ਡੇਢ ਸੌ ਪਰਿਵਾਰ ਸ਼ਾਮਲ ਹੋਇਆ ਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਕਹਿਣਾ ਇਹੋ ਚਾਹੂੰਗਾ ਜੀ, ਜੋ ਸਾਡੇ ਗਰੀਬ ਜਨਤਾ ਵਾ, ਜੋ ਪੈਸਾ ਸਾਡਾ ਨਰੇਗਾ ਦਾ ਆਉਂਦਾ ਜੀ, ਠੀਕ ਹੈ ਜੀ, ਇਹ ਸਰਪੰਚ ਜਿਹੜਾ ਸਰਪੰਚ ਬਣਦਾ ਵਾ ਉਹੀ ਕਢਵਾ ਕੇ ਆਪਣੀ ਜੇਬ 'ਚ ਪਾ ਦਿੰਦਾ ਜੀ। ਸਾਡੀ ਗਰੀਬ ਜਨਤਾ ਨੂੰ ਜੋਬ ਕਰਨ ਦਾ ਨੰਬਰ ਦਾ ਨਹੀਂ ਕਿਸੇ ਨੂੰ ਪਤਾ ਜੀ। ਇਹਨਾਂ ਨੂੰ ਨਾ ਜੋਬ ਕਰ ਦਿੱਤੇ ਜਾਂਦੇ, ਨਾ ਇਹਨਾਂ ਨੂੰ ਕੰਮ ਦਿੱਤਾ ਜਾਂਦਾ ਜੀ।
ਕਿਹੜੀ ਕਿਹਦੀ ਅਗਵਾਈ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ?
ਹਾਂਜੀ,
ਕਿਹਦੀ ਅਗਵਾਈ ਸ਼ਾਮਲ ਹੋਏ ਹੋ?
ਸਰਦਾਰ ਸਰਦਾਰ ਸਿੰਘ ਦਲੀਰੀ।